ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਅਲਫ਼ਾਜ਼ ਤੇ। ਸ਼ੁਰੂ ਕਰਦੇ ਹਾਂ ਕਹਾਣੀ ਵਤਨਾਂ ਦੇ ਰਾਹ ਭਾਗ ਆਖਰੀ, ਲੇਖਕ ਗੁਰਪ੍ਰੀਤ ਸਿੰਘ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਜਾਂ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਰਤਾਰੋ, ਵੇ ਪੁੱਤ, ਹੁਣ ਤੂੰ ਮੇਰੀ ਧੀ ਦਾ ਖਿਆਲ ਰੱਖੀਂ, ਮੰਨਿਆ ਇਹ ਥੋੜ੍ਹੀ ਕਮਲੀ ਏ ਪਰ ਤੈਨੂੰ ਪਿਆਰ ਬਹੁਤ ਕਰਦੀ ਏ। ਜੋਬਨ, ਕੀ ਏ ਮੰਮਾ, ਇਹ ਤਾਂ ਇੱਦਾਂ ਦਾ ਹੈਗੇ ਹੀ ਨੇ, ਹੁਣ ਤੁਸੀਂ ਵੀ ਇਹਨਾਂ ਨਾਲ ਰਲ ਗਏ, ਨਾਲੇ ਮੈਂ ਕਮਲੀ ਨਹੀਂ, ਆਪਣੀ ਬੇਬੇ ਦੀ ਬਹੁਤ ਸਿਆਣੀ ਧੀ ਹਾਂ। ਇੰਨੀ ਗੱਲ ਸੁਣ ਸਾਰੇ ਹੱਸਣ ਲੱਗ ਪਏ। ਨਿਮਰਤ, ਜੀਜੂ ਹੁਣ ਪੰਜਾਬ ਜਾ ਕੇ ਸਾਨੂੰ ਭੁੱਲ ਨਾ ਜਾਇਓ। ਪਾਲਾ, ਉਹ ਤੁਸੀਂ ਫਿਕਰ ਹੀ ਨਾ ਕਰੋ ਕੋਈ ਜੀ, ਅਸੀਂ ਕਿਸੇ ਨੂੰ ਨਹੀਂ ਭੁੱਲਦੇ, ਅਸੀਂ ਜਲਦੀ ਹੀ ਸਭ ਨੂੰ ਮਿਲ ਕੇ ਤੁਹਾਡੇ ਕੋਲ ਵਾਪਸ ਆਵਾਂਗੇ ਤੇ ਆ ਕੇ ਫਿਰ ਵਿਆਹ ਵੀ ਤਾਂ ਕਰਵਾਉਣਾ ਹੈ। ਕਿਉਂ ਜੋਬਨ, ਮੈਂ ਸਹੀ ਕਿਹਾ ਨਾ? ਜੋਬਨ ਸੰਗਦੀ ਹੋਈ ਉਸਦੇ ਗਲ ਲੱਗ ਗਈ ਤੇ ਕਹਿਣ ਲੱਗੀ, ਹਾਂਜੀ। ਇੰਨੇ ਨੂੰ ਬੋਰਡਿੰਗ ਦੀ ਅਨਾਉਂਸਮੈਂਟ ਹੋਣ ਲੱਗ ਪਈ ਤੇ ਕਰਤਾਰੋ ਕਹਿਣ ਲੱਗੀ, ਚੱਲ ਚੰਗਾ ਪੁੱਤ, ਖਿਆਲ ਨਾਲ ਜਾਣਾ ਦੋਨਾਂ ਨੇ ਤੇ ਪਹੁੰਚ ਕੇ ਸਾਨੂੰ ਖਬਰ ਜ਼ਰੂਰ ਕਰ ਦੇਣਾ। ਪਾਲਾ, ਹਾਂਜੀ ਜ਼ਰੂਰ, ਤੁਸੀਂ ਵੀ ਆਪਣਾ ਖਿਆਲ ਰੱਖਣਾ, ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਫਿਰ ਜੋਬਨ ਦੇ ਮੱਥੇ ਤੇ ਕਿਸ ਕਰਦੇ ਹੋਏ ਕਹਿਣ ਲੱਗਾ, ਹਾਂਜੀ ਚੱਲੀਏ ਜੀ ਫਿਰ ਤੁਹਾਡੇ ਸਹੁਰਿਆਂ ਦੇ ਪਿੰਡ। ਜੋਬਨ, ਹਾਂਜੀ। ਫਿਰ ਉਹ ਦੋਵੇਂ ਆਪਣੀ ਸੀਟ ਤੋਂ ਉੱਠੇ ਤੇ ਹੱਥਾਂ 'ਚ ਹੱਥ ਪਾ ਕੇ ਬੋਰਡਿੰਗ ਲਈ ਗੇਟ ਵੱਲ ਤੁਰ ਪਏ। ਉਹ ਦੋਵੇਂ ਆ ਕੇ ਆਪਣੀ ਸੀਟ 'ਤੇ ਬੈਠ ਗਏ ਤੇ ਹੱਥਾਂ 'ਚ ਹੱਥ ਪਾ ਕੇ ਬੈਠੇ ਗੱਲਾਂ ਮਾਰਨ ਲੱਗੇ। ਜੋਬਨ ਤੇ ਪਾਲਾ ਅੱਜ ਦੋਵੇਂ ਬਹੁਤ ਖੁਸ਼ ਸਨ। ਉਸ ਤੋਂ ਵੀ ਜ਼ਿਆਦਾ ਖੁਸ਼ ਤਾਂ ਪਾਲੇ ਦੇ ਘਰ ਵਾਲੇ ਸਨ। ਇੰਨੇ ਸਾਲਾਂ ਬਾਅਦ ਪਾਲਾ ਘਰ ਜੋ ਆ ਰਿਹਾ ਸੀ। ਕੁਝ ਹੀ ਦੇਰ 'ਚ ਜਹਾਜ਼ ਹਵਾ 'ਚ ਉਡਾਰੀਆਂ ਮਾਰਨ ਲੱਗਾ। ਅੱਜ ਜੋਬਨ ਆਪਣੇ ਘਰੋਂ ਹੀ ਆਪਣੇ ਦੋਨਾਂ ਲਈ ਖਾਣਾ ਬਣਾ ਕੇ ਲੈ ਆਈ ਸੀ। ਜਦ ਉਸ ਨੂੰ ਭੁੱਖ ਲੱਗੀ ਤਾਂ ਉਸ ਨੇ ਆਪਣਾ ਡੱਬਾ ਖੋਲ੍ਹ ਲਿਆ ਤੇ ਪਹਿਲਾਂ ਨਿਵਾਲਾ ਪਾਲੇ ਦੇ ਮੂੰਹ 'ਚ ਪਿਆ ਤੇ ਫਿਰ ਆਪ ਖਾਧੀ। ਇੱਦਾਂ ਹੀ ਉਹਨਾਂ ਨੇ ਇੱਕ ਦੂਜੇ ਨੂੰ ਰੋਟੀ ਖਵਾਈ। ਜਹਾਜ਼ ਉੱਡਦੇ ਨੂੰ ਹੁਣ ਕਾਫੀ ਘੰਟੇ ਹੋ ਚੁੱਕੇ ਸਨ ਤੇ ਸਾਰੇ ਜਹਾਜ਼ ਦੀਆਂ ਲਾਈਟਾਂ ਵੀ ਤਕਰੀਬਨ ਬੰਦ ਹੀ ਸਨ। ਲੋਕ ਸੌਂ ਰਹੇ ਸਨ, ਪਰ ਪਾਲਾ ਤੇ ਜੋਬਨ ਬੈਠੇ ਆਪਣੀ ਹੀ ਦੁਨੀਆ 'ਚ ਖੋਏ ਹੋਏ ਸਨ। ਫਿਰ ਕੁਝ ਦੇਰ ਬਾਅਦ ਪਾਲਾ ਵੀ ਕਹਿਣ ਲੱਗਾ, ਜੋਬਨ ਮੈਨੂੰ ਨੀਂਦ ਆ ਰਹੀ ਹੈ, ਮੈਂ ਸੌਣਾ ਹੈ। ਤੇ ਫਿਰ ਉਹ ਕੰਬਲ ਲੈ ਕੇ ਪੈ ਗਿਆ ਤੇ ਜੋਬਨ ਵੀ ਉਸਦੇ ਮੋਢੇ 'ਤੇ ਸਿਰ ਰੱਖ ਕੇ ਉਸਦੇ ਨਾਲ ਹੀ ਪੈ ਗਈ। ਪਾਲਾ ਉਸਦੇ ਗਲ 'ਚ ਬਾਂਹ ਪਾ ਕੇ ਅੱਖਾਂ ਬੰਦ ਕਰਕੇ ਪੈ ਗਿਆ। ਕੁਝ ਦੇਰ ਬਾਅਦ ਦੋਵਾਂ ਦੀ ਅੱਖ ਲੱਗ ਗਈ। ਉਹਨਾਂ ਨੂੰ ਸੁੱਤਿਆਂ ਨੂੰ ਕੁਝ ਪਤਾ ਹੀ ਨਹੀਂ ਚੱਲਿਆ ਕਿ ਉਹ ਕਦੋਂ ਦੇ ਸੁੱਤੇ ਪਏ ਨੇ। ਉਹ ਤਾਂ ਜਦ ਏਅਰ ਹੋਸਟੈਸ ਨੇ ਆ ਕੇ ਜੋਬਨ ਨੂੰ ਉਠਾਇਆ ਤੇ ਕਿਹਾ, ਮੈਡਮ ਪਲੀਜ਼ ਆਪਣੀ ਸੀਟ ਬੈਲਟ ਬੰਨ੍ਹ ਲਵੋ, ਆਪਾਂ ਲੈਂਡ ਕਰਨ ਵਾਲੇ ਹਾਂ। ਤੇ ਫਿਰ ਜੋਬਨ ਪਾਲੇ ਨੂੰ ਉਠਾਉਣ ਲੱਗੀ।
ਜਦ ਉਹ ਨਾ ਉੱਠਿਆ ਤਾਂ ਪਾਲੇ ਦੀਆਂ ਗੱਲ੍ਹਾਂ ਪੁੱਟਦੇ ਹੋਏ ਉਸ ਨੂੰ ਕਹਿਣ ਲੱਗੀ, "ਸਰਦਾਰ ਜੀ ਉੱਠੋ, ਆਪਾਂ ਲੈਂਡ ਕਰਨ ਵਾਲੇ ਆਂ।" ਪਾਲਾ ਅੱਖਾਂ ਮਲਦਾ ਹੋਇਆ ਉੱਠਿਆ ਤੇ ਆਪਣੀ ਸੀਟ ਬੈਲਟ ਲਗਾਉਂਦਾ ਹੋਇਆ ਕਹਿਣ ਲੱਗਾ, "ਜੋਬਨ, ਲਓ ਹੁਣ ਸਾਡਾ ਸੋਹਣਾ ਵਤਨ ਪੰਜਾਬ ਜ਼ਿਆਦਾ ਦੂਰ ਨਹੀਂ ਹੈ।" ਜੋਬਨ ਨੇ ਹਾਂਜੀ ਕਹਿ ਕੇ ਉਸ ਦਾ ਹੱਥ ਘੁੱਟ ਕੇ ਆਪਣੇ ਹੱਥਾਂ 'ਚ ਲੈ ਲਿਆ। ਕੁਝ ਦੇਰ ਬਾਅਦ ਜਹਾਜ਼ ਦਿੱਲੀ ਏਅਰਪੋਰਟ 'ਤੇ ਲੈਂਡ ਕੀਤਾ ਤੇ ਫਿਰ ਉਹ ਬਾਹਰ ਆਏ ਤੇ ਆ ਕੇ ਆਪਣਾ ਸਮਾਨ ਲੈ ਕੇ ਏਅਰਪੋਰਟ ਤੋਂ ਬਾਹਰ ਨੂੰ ਚੱਲ ਪਏ। ਬਾਹਰ ਆ ਕੇ ਉਹਨਾਂ ਨੇ ਟੈਕਸੀ ਕੀਤੀ ਤੇ ਚੱਲ ਪਏ ਆਪਣੇ ਪਿੰਡ ਵੱਲ ਨੂੰ। ਸਾਰੀ ਰਾਤ ਸਫ਼ਰ 'ਚ ਕੱਟਣ ਤੋਂ ਬਾਅਦ ਉਹ ਤੜਕੇ ਪੰਜਾਬ ਦੀ ਹੱਦ 'ਚ ਦਾਖਲ ਹੋਏ। ਸਵੇਰੇ ਜਿਵੇਂ ਹੀ ਉਹ 9 ਕੁ ਵਜੇ ਪਿੰਡ ਦੀ ਜੂਹ 'ਚ ਦਾਖਲ ਹੋਏ ਤਾਂ ਪਾਲੇ ਨੂੰ ਤਾਂ ਚਾਅ ਹੀ ਚੜ੍ਹ ਗਿਆ। ਜਦ ਗੱਡੀ ਜਾ ਕੇ ਉਹਨਾਂ ਦੇ ਦਰਾਂ 'ਚ ਖੜ੍ਹੀ ਹੋਈ ਤਾਂ ਪਹਿਲਾਂ ਹੀ ਘਰ ਦੇ ਬਾਹਰ ਸਭ ਚਾਚੇ ਤਾਏ ਆਏ ਹੋਏ ਖੜ੍ਹੇ ਸਨ। ਪਾਲਾ ਗੱਡੀ 'ਚੋਂ ਉਤਰਿਆ ਤੇ ਆਪਣੀ ਮਾਂ ਦੇ ਪੈਰੀਂ ਹੱਥ ਲਾਇਆ ਤੇ ਗਲ ਲਾ ਕੇ ਖੂਬ ਰੋਇਆ ਤੇ ਫਿਰ ਬਾਪੂ ਦੇ ਪੈਰੀਂ ਹੱਥ ਲਾ ਕੇ ਅਸ਼ੀਰਵਾਦ ਲਿਆ ਤੇ ਉਹਨਾਂ ਦੇ ਗਲ ਲੱਗ ਗਿਆ। ਬਾਅਦ 'ਚ ਚੰਨੋ ਨੂੰ ਗਲ ਨਾਲ ਲਾ ਕੇ ਪਿਆਰ ਦਿੱਤਾ ਤੇ ਫਿਰ ਬੇਬੇ ਨੂੰ ਕਹਿਣ ਲੱਗਾ, "ਬੇਬੇ, ਮੇਰੇ ਨਾਲ ਕੋਈ ਹੋਰ ਵੀ ਆਇਆ ਹੈ।" ਇੰਨਾ ਕਹਿ ਕੇ ਉਸਨੇ ਗੱਡੀ ਦੀ ਤਾਕੀ ਖੋਲ੍ਹੀ ਤੇ ਜੋਬਨ ਨੂੰ ਬਾਹਰ ਆਉਣ ਲਈ ਕਿਹਾ। ਜੋਬਨ ਗੱਡੀ 'ਚੋਂ ਉਤਰੀ ਤੇ ਨਸੀਬੋ ਦੇ ਪੈਰੀਂ ਹੱਥ ਲਾਇਆ ਤਾਂ ਪਾਲਾ ਕਹਿਣ ਲੱਗਾ, "ਬੇਬੇ, ਇਹ ਹੈ ਜੋਬਨ, ਤੇਰੀ ਕੈਨੇਡਾ ਵਾਲੀ ਨੂੰਹ," ਆਪਣੇ ਚਾਚੇ ਤਾਇਆਂ ਨੂੰ ਸੁਣਾਉਂਦੇ ਹੋਏ ਕਹਿਣ ਲੱਗਾ। ਉਸਦੀ ਇੰਨੀ ਗੱਲ ਸੁਣ ਕੇ ਚਾਚੇ ਤਾਏ ਸਭ ਸੜ ਮੱਚ ਗਏ, ਕਿਉਂਕਿ ਉਹ ਤਾਂ ਇਹ ਉਮੀਦ ਲਗਾਈ ਬੈਠੇ ਸੀ ਕਿ ਪਾਲਾ ਆਊ ਤਾਂ ਉਹ ਉਸਦਾ ਸਾਕ ਆਪਣੀ ਰਿਸ਼ਤੇਦਾਰੀ 'ਚ ਕਰਵਾਉਣਗੇ ਤੇ ਇਸੇ ਬਹਾਨੇ ਸ਼ਾਇਦ ਉਹਨਾਂ ਦਾ ਵੀ ਕੋਈ ਕੈਨੇਡਾ ਦਾ ਦਾਅ ਲੱਗ ਜਾਏ। ਪਰ ਪਾਲੇ ਨੇ ਉਹਨਾਂ ਦੀਆਂ ਸਭ ਆਸਾਂ 'ਤੇ ਪਾਣੀ ਫੇਰ ਦਿੱਤਾ ਸੀ। ਬਚਨੋ, "ਨੀ ਮਾਂ ਸਦਕੇ, ਕਿੰਨੀ ਸੋਹਣੀ ਆ ਮੇਰੀ ਧੀ, ਕਿਤੇ ਨਜ਼ਰ ਹੀ ਨਾ ਲੱਗ ਜਾਵੇ," ਕਹਿ ਕੇ ਉਸ ਨੂੰ ਆਪਣੀ ਬੁੱਕਲ 'ਚ ਲੈ ਲਿਆ ਤੇ ਖੂਬ ਸਾਰਾ ਪਿਆਰ ਤੇ ਅਸੀਸਾਂ ਦਿੱਤੀਆਂ। ਫਿਰ ਜੋਬਨ ਨੇ ਨਛੱਤਰ ਦੇ ਪੈਰੀਂ ਹੱਥ ਲਾਇਆ ਤੇ ਨਛੱਤਰ ਨੇ ਸਿਰ ਪਲੋਸ ਕੇ ਉਸ ਨੂੰ ਪਿਆਰ ਦਿੱਤਾ ਤੇ ਫਿਰ ਚੰਨੋ ਉਸ ਨੂੰ ਭਾਬੀ ਕਹਿ ਕੇ ਉਸ ਨਾਲ ਚਿੰਬੜ ਗਈ। ਫਿਰ ਪਾਲਾ ਤੇ ਜੋਬਨ ਆਪਣੇ ਚਾਚੇ ਤਾਇਆਂ ਨੂੰ ਮਿਲੇ ਤੇ ਫਿਰ ਉਹ ਸਾਰੇ ਘਰ ਦੇ ਅੰਦਰ ਨੂੰ ਚੱਲ ਪਏ। ਬਚਨੋ ਨੇ ਦਰਾਂ 'ਚ ਤੇਲ ਚੋ ਕੇ ਉਹਨਾਂ ਦੋਨਾਂ ਨੂੰ ਅੰਦਰ ਲਿਆਂਦਾ ਤੇ ਫਿਰ ਉਹ ਸਾਰੇ ਬਾਹਰ ਧੁੱਪ 'ਚ ਲੱਗੀਆਂ ਕੁਰਸੀਆਂ 'ਤੇ ਬੈਠ ਗਏ ਤੇ ਉਹ ਸਾਰੇ ਗੱਲਾਂ ਬਾਤਾਂ ਮਾਰਨ ਲੱਗ ਪਏ। ਕੁਝ ਦੇਰ ਬਾਅਦ ਚੰਨੋ ਚਾਹ ਨਾਲ ਖਾਣ ਪੀਣ ਦਾ ਸਮਾਨ ਲੈ ਆਈ ਤੇ ਲਿਆ ਕੇ ਟੇਬਲ 'ਤੇ ਰੱਖ ਦਿੱਤਾ। ਬਚਨੋ ਨੇ ਫਿਰ ਸਭ ਨੂੰ ਚਾਹ ਫੜਾਈ ਤੇ ਕਹਿਣ ਲੱਗੀ, ਪਾਲੇ ਪੁੱਤ, ਅੱਜ ਮੈਂ ਬਹੁਤ ਖੁਸ਼ ਹਾਂ। ਮੇਰੇ ਪੁੱਤ ਨੇ ਜੋ ਕਿਹਾ ਸੀ ਉਹ ਪੂਰਾ ਕਰਕੇ ਦਿਖਾਇਆ। ਸ਼ੁਕਰ ਏ ਉਸ ਮਾਲਕ ਦਾ ਜੋ ਉਸਨੇ ਸਾਡੇ ਵੀ ਦਿਨ ਫੇਰੇ। ਹੱਥ ਜੋੜ ਕੇ ਉੱਪਰ ਵੱਲ ਨੂੰ ਮੂੰਹ ਕਰਕੇ ਕਹਿਣ ਲੱਗੀ। ਪਾਲਾ ਉੱਠ ਕੇ ਆਪਣੀ ਬੇਬੇ ਕੋਲ ਆਇਆ ਤੇ ਉਹਨਾਂ ਦੇ ਪੈਰਾਂ 'ਚ ਬੈਠ ਕੇ ਕਹਿਣ ਲੱਗਾ, ਬੇਬੇ, ਮੈਂ ਕਿਹਾ ਸੀ ਨਾ ਮੈਂ ਵਾਪਸ ਆਵਾਂਗਾ, ਲੈ ਮੈਂ ਵਾਪਸ ਆ ਗਿਆ। ਨਾਲੇ ਪਰਦੇਸ ਕੁਲਹਿਣੀ ਨਹੀਂ ਹੈ ਮਾਂ, ਇਹ ਤਾਂ ਉਹ ਭੂਮੀ ਹੈ ਜਿਸ ਨੇ ਮੇਰੇ ਵਰਗੇ ਹਾਲਾਤਾਂ ਦੇ ਮਾਰਿਆਂ ਨੂੰ ਮਿਹਨਤ ਕਰਕੇ ਆਪਣੀ ਜ਼ਿੰਦਗੀ ਬਣਾਉਣ ਦਾ ਇੱਕ ਮੌਕਾ ਦਿੱਤਾ। ਬਾਹਰ ਰਹਿੰਦਾ ਕੋਈ ਵੀ ਇਨਸਾਨ ਕਦੇ ਆਪਣੇ ਵਤਨਾਂ ਦਾ ਰਾਹ ਨਹੀਂ ਭੁੱਲਦਾ। ਬਸ ਕਈ ਵਾਰੀ ਮਜਬੂਰੀਆਂ ਹੀ ਐਸੀਆਂ ਪੈ ਜਾਂਦੀਆਂ ਨੇ ਬੰਦੇ ਨੂੰ, ਉਹ ਚਾਹ ਕੇ ਵਾਪਸ ਨਹੀਂ ਆ ਪਾਉਂਦਾ। ਬਾਹਰ ਕੀ ਹੁੰਦਾ ਹੈ, ਬਾਹਰ ਦੀਆਂ ਦੁੱਖ ਤਕਲੀਫਾਂ ਕੀ ਨੇ, ਮੈਨੂੰ ਵੀ ਇਹ ਸਭ ਬਾਹਰ ਜਾ ਕੇ ਹੀ ਪਤਾ ਲੱਗਾ। ਪਰ ਜੋ ਮੌਜ ਆਪਣੇ ਘਰ ਵਿੱਚ ਹੈ ਉਹ ਦੁਨੀਆ ਦੇ ਹੋਰ ਕਿਸੇ ਵੀ ਕੋਨੇ 'ਚ ਜਾ ਕੇ ਨਹੀਂ ਮਿਲਦੀ। ਬਚਨੋ, ਮੈਂ ਜਾਣਦੀ ਹਾਂ ਪੁੱਤ, ਚੱਲ ਹੁਣ ਉੱਠ ਕੇ ਚਾਹ ਵੀ ਪੀ ਲੈ, ਠੰਡੀ ਹੋ ਗਈ ਹੈ। ਜੋਬਨ ਧੀਏ, ਤੂੰ ਸੁਣਾ, ਹੋਰ ਸਫ਼ਰ ਕਿੱਦਾਂ ਰਿਹਾ ਤੇ ਤੈਨੂੰ ਜ਼ਿਆਦਾ ਤੰਗ ਤਾਂ ਨਹੀਂ ਕਰਦਾ ਨਾ ਇਹ? ਜੋਬਨ, ਸਫ਼ਰ ਬਹੁਤ ਵਧੀਆ ਰਿਹਾ ਸਾਡਾ ਤੇ ਮੰਮੀ ਜੀ ਇਹ ਤਾਂ ਮੈਨੂੰ ਪਿਆਰ ਹੀ ਬਹੁਤ ਕਰਦੇ ਨੇ। ਚਾਹ ਪਾਣੀ ਪੀਣ ਤੋਂ ਬਾਅਦ ਚੰਨੋ ਜੋਬਨ ਨੂੰ ਆਪਣੇ ਕਮਰੇ 'ਚ ਲੈ ਗਈ ਤੇ ਫਿਰ ਦੋਵੇਂ ਅੰਦਰ ਬੈਠੀਆਂ ਗੱਲਾਂ ਬਾਤਾਂ ਮਾਰਦੀਆਂ ਰਹੀਆਂ। ਪਾਲਾ ਬਾਹਰ ਬੈਠਾ ਆਪਣੇ ਬੇਬੇ ਬਾਪੂ ਨਾਲ ਗੱਲਾਂ ਬਾਤਾਂ ਮਾਰਦਾ ਰਿਹਾ ਤੇ ਫਿਰ ਸ਼ਾਮ ਨੂੰ ਚੰਨੋ ਉਹਨਾਂ ਦੋਨਾਂ ਨੂੰ ਆਪਣੇ ਖੇਤ ਦਿਖਾਉਣ ਲਈ ਆਪਣੇ ਨਾਲ ਲੈ ਕੇ ਗਈ। ਸਰਦੀਆਂ ਦੇ ਦਿਨ ਹੋਣ ਕਰਕੇ ਬਾਹਰ ਠੰਡ ਵੀ ਹੋ ਗਈ ਸੀ ਤੇ ਥੋੜ੍ਹੀ ਬਹੁਤੀ ਬੱਦਲਵਾਈ ਬਣੀ ਹੋਈ ਸੀ। ਉਹ ਸਾਰੇ ਫਿਰ ਆਪਣੇ ਖੇਤ ਪਹੁੰਚ ਗਏ। ਪਾਲੇ ਨੇ ਜੋਬਨ ਨੂੰ ਆਪਣੇ ਖੇਤ ਦਿਖਾਏ ਤੇ ਉਹਨਾਂ ਸਾਰਿਆਂ ਨੇ ਖੂਬ ਇੰਜੋਏ ਕੀਤਾ ਤੇ ਚੰਨੋ ਨੇ ਪਾਲੇ ਤੇ ਜੋਬਨ ਦੀਆਂ ਕਿੰਨੀਆਂ ਹੀ ਪਿੱਕ ਕਲਿੱਕ ਕੀਤੀਆਂ ਤੇ ਫਿਰ ਆਪ ਆਪਣੀ ਹੋਣ ਵਾਲੀ ਭਾਬੀ ਨਾਲ ਪਿੱਕ ਕਰਵਾਈਆਂ। ਪਾਲੇ ਨੇ ਖੇਤ 'ਚੋਂ ਗੰਨੇ ਪੱਟ ਕੇ ਲਿਆਂਦੇ, ਚੰਨੋ ਤੇ ਜੋਬਨ ਨੂੰ ਚੂਪਣ ਲਈ ਦਿੱਤੇ। ਚੰਨੋ ਤੇ ਪਾਲਾ ਤਾਂ ਆਰਾਮ ਨਾਲ ਗੰਨੇ ਚੂਪ ਰਹੇ ਸੀ, ਪਰ ਜੋਬਨ ਪਹਿਲੀ ਵਾਰੀ ਪੰਜਾਬ ਆਈ ਹੋਣ ਕਰਕੇ ਉਸ ਨੂੰ ਕੁਝ ਸਮਝ ਹੀ ਨਹੀਂ ਆ ਰਿਹਾ ਸੀ ਕਿ ਕੀ ਕਰਨਾ ਹੈ ਤੇ ਕਿਵੇਂ ਕਰਨਾ ਹੈ। ਉਹ ਵਾਰ-ਵਾਰ ਕੋਸ਼ਿਸ਼ ਕਰ ਰਹੀ ਸੀ, ਪਰ ਉਸ ਤੋਂ ਗੰਨਾ ਨਾ ਛਿੱਲਿਆ ਗਿਆ। ਪਾਲਾ ਉਸ ਨੂੰ ਇੱਦਾਂ ਗੰਨਾ ਛਿੱਲਣ ਲਈ ਜੱਦੋ-ਜਹਿਦ ਕਰਦੇ ਹੋਏ ਦੇਖ ਕੇ ਹੱਸ ਪਿਆ। ਪਾਲੇ ਨੂੰ ਇੱਦਾਂ ਹੱਸਦਾ ਦੇਖ ਕੇ ਜੋਬਨ ਖਿਝ ਗਈ ਤੇ ਉਸਨੇ ਪਾਲੇ ਦੇ ਗੰਨਾ ਮਾਰਿਆ ਤਾਂ ਫਿਰ ਚੰਨੋ ਕਹਿਣ ਲੱਗੀ, ਵੀਰੇ ਕੀ ਹੈ, ਤੁਸੀਂ ਐਵੇਂ ਭਾਬੀ ਨੂੰ ਸਤਾਈ ਜਾ ਰਹੇ ਹੋ। ਭਾਬੀ ਲਿਆਓ, ਮੈਂ ਦੱਸਦੀ ਹਾਂ ਕਿਵੇਂ ਗੰਨਾ ਛਿੱਲੀਦਾ ਹੈ। ਕਹਿ ਕੇ ਉਸਦਾ ਗੰਨਾ ਉਸ ਤੋਂ ਫੜਿਆ ਤੇ ਛਿੱਲ ਕੇ ਜੋਬਨ ਨੂੰ ਫੜਾ ਦਿੱਤਾ।
ਚੰਨੋ, ਭਾਬੀ ਲੱਗਦਾ ਤੁਸੀਂ ਪਹਿਲੀ ਵਾਰੀ ਪੰਜਾਬ ਆਏ ਹੋ। ਜੋਬਨ, ਹਾਂ ਤੂੰ ਸਹੀ ਕਿਹਾ ਚੰਨੋ, ਮੈਂ ਪੰਜਾਬ ਆਖਰੀ ਵਾਰੀ ਉਦੋਂ ਆਈ ਸਾਂ ਜਦ ਮੈਂ 1-1.5 ਸਾਲ ਦੀ ਸੀ। ਮੈਨੂੰ ਤਾਂ ਉਦੋਂ ਦਾ ਕੁਝ ਵੀ ਯਾਦ ਨਹੀਂ। ਮੈਂ ਤਾਂ ਹੁਣ ਤੱਕ ਪੰਜਾਬ ਨੂੰ ਸਿਰਫ ਫਿਲਮਾਂ 'ਚ ਹੀ ਦੇਖਿਆ ਸੀ। ਇਹ ਹਰੇ ਭਰੇ ਖੇਤ, ਚਾਰੇ ਪਾਸੇ ਸਰ੍ਹੋਂ ਹੀ ਸਰ੍ਹੋਂ ਦੇਖ ਕੇ ਮੇਰਾ ਤਾਂ ਮਨ ਹੀ ਖੁਸ਼ ਹੋ ਗਿਆ। ਪਾਪਾ ਤੇ ਮੰਮਾ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਹੋਣ ਕਰਕੇ ਮੇਰਾ ਕਦੇ ਪੰਜਾਬ ਆਉਣ ਦਾ ਸਬੱਬ ਹੀ ਨਹੀਂ ਬਣਿਆ ਤੇ ਨਾ ਹੀ ਕੋਈ ਸੀ ਜੋ ਮੈਨੂੰ ਮੇਰੀ ਜਨਮ ਭੂਮੀ ਨਾਲ ਮਿਲਵਾਉਂਦਾ। ਪਰ ਹੁਣ ਇਹ ਮਿਲ ਗਏ ਆ ਨਾ, ਹੁਣ ਤਾਂ ਅਸੀਂ ਹਰ ਸਾਲ ਛੁੱਟੀਆਂ 'ਚ ਪੰਜਾਬ ਘੁੰਮਣ ਆਇਆ ਕਰਾਂਗੇ, ਪਾਲੇ ਵੱਲ ਦੇਖਦੇ ਹੋਏ ਕਹਿਣ ਲੱਗੀ। ਚੰਨੋ, ਫੇਰ ਤਾਂ ਮੈਂ ਆਪਣੀ ਭਾਬੀ ਨੂੰ ਹੁਣ ਸਭ ਕੁਝ ਦਿਖਾ ਕੇ ਤੇ ਸਿਖਾ ਕੇ ਭੇਜਾਂਗੀ, ਕਹਿ ਕੇ ਉਹਨਾਂ ਦੋਨਾਂ ਦੇ ਗਲ ਲੱਗ ਗਈ। ਫਿਰ ਸੂਰਜ ਢਲਦੇ ਸਾਰ ਹੀ ਧੁੰਦ ਡਿੱਗਣੀ ਸ਼ੁਰੂ ਹੋ ਗਈ ਤੇ ਜੋਬਨ ਨੂੰ ਨਾ ਚਾਹੁੰਦੇ ਹੋਏ ਵੀ ਘਰ ਨੂੰ ਵਾਪਸ ਆਉਣਾ ਪਿਆ। ਰਾਤ ਨੂੰ ਰੋਟੀ ਪਾਣੀ ਖਾ ਕੇ ਵਿਹੜੇ 'ਚ ਧੂਣੀ ਬਾਲ ਕੇ ਉਹ ਸਾਰੇ ਅੱਗ ਦੇ ਆਲੇ ਦੁਆਲੇ ਬੈਠੇ ਸਨ। ਨਾਲੇ ਗੱਲਾਂ ਬਾਤਾਂ ਕਰੀ ਜਾਣ, ਨਾਲ ਮੂੰਗਫਲੀ ਖਾਈ ਜਾ ਰਹੇ ਸਨ। ਦੇਰ ਰਾਤ ਤੱਕ ਬੈਠੇ ਉਹ ਗੱਲਾਂ ਬਾਤਾਂ ਮਾਰਦੇ ਰਹੇ। ਫਿਰ ਜੋਬਨ ਨੇ ਆਪਣੇ ਘਰ ਫੋਨ ਕਰਕੇ ਆਪਣੇ ਪਹੁੰਚ ਜਾਣ ਦੀ ਖ਼ਬਰ ਦੱਸੀ ਤੇ ਉਹਨਾਂ ਨੂੰ ਆਪਣੇ ਸਭ ਦੀਆਂ ਧੂਣੀ ਸੇਕਦਿਆਂ ਦੀਆਂ ਤੇ ਸ਼ਾਮੀਂ ਖੇਤਾਂ 'ਚ ਕਲਿੱਕ ਕੀਤੀਆਂ ਫੋਟੋਆਂ ਸੈਂਡ ਕਰ ਦਿੱਤੀਆਂ। ਉਹਨਾਂ ਦੀਆਂ ਤਸਵੀਰਾਂ ਦੇਖ ਕੇ ਉਹ ਦੋਵੇਂ ਮਾਵਾਂ ਧੀਆਂ ਬਹੁਤ ਖੁਸ਼ ਹੋਈਆਂ ਤੇ ਫਿਰ ਜੋਬਨ ਨੇ ਉਹਨਾਂ ਦੀ ਗੱਲਬਾਤ ਸਭ ਨਾਲ ਕਰਵਾਈ ਤੇ ਫਿਰ ਉਹ ਸਾਰੇ ਸੌਣ ਲਈ ਚਲੇ ਗਏ। ਇੱਦਾਂ ਹੀ ਉਹਨਾਂ ਦੇ ਹੱਸਦੇ ਖੇਡਦੇ ਦਿਨ ਬਹੁਤ ਵਧੀਆ ਬੀਤ ਰਹੇ ਸਨ। ਇੱਕ ਦਿਨ ਜਦ ਪਾਲਾ ਤੇ ਜੋਬਨ ਸ਼ਹਿਰੋਂ ਕੁਝ ਸਮਾਨ ਲੈ ਕੇ ਆਪਣੇ ਪਿੰਡ ਨੂੰ ਵਾਪਸ ਆ ਰਹੇ ਸਨ ਤਾਂ ਰਸਤੇ 'ਚ ਦਿਲਜੋਤ ਦਾ ਪਿੰਡ ਪੈਂਦਾ ਸੀ ਤੇ ਜਦ ਉਹ ਦਿਲਜੋਤ ਦੇ ਘਰ ਦੇ ਅੱਗਿਓਂ ਗੱਡੀ 'ਚ ਲੰਘ ਰਹੇ ਸਨ ਤਾਂ ਪਾਲੇ ਨੂੰ ਦਿਲਜੋਤ ਆਪਣੇ ਘਰ ਦੇ ਅੰਦਰ ਵੜਦੀ ਹੋਈ ਨਜ਼ਰ ਆਈ ਤਾਂ ਪਾਲੇ ਨੇ ਉਦੋਂ ਹੀ ਗੱਡੀ ਰੋਕ ਲਈ। ਜੋਬਨ, ਕੀ ਹੋਇਆ, ਤੁਸੀਂ ਗੱਡੀ ਕਿਉਂ ਰੋਕ ਲਈ? ਪਾਲਾ ਜੋਤ ਦੇ ਘਰ ਵੱਲ ਇਸ਼ਾਰਾ ਕਰਦੇ ਹੋਏ ਕਹਿਣ ਲੱਗਾ, ਇਹ ਜੋਤ ਦਾ ਘਰ ਹੈ ਤੇ ਮੈਂ ਉਸ ਨੂੰ ਹੁਣੇ-ਹੁਣੇ ਘਰ ਦੇ ਅੰਦਰ ਵੜਦੇ ਦੇਖਿਆ ਹੈ। ਪਲੀਜ਼ ਜੋਬਨ, ਕੁਝ ਕਰ, ਅੱਜ ਮੌਕਾ ਮਿਲਿਆ ਹੈ, ਮੈਂ ਉਸ ਨੂੰ ਮਿਲ ਕੇ ਆਪਣੇ ਕੀਤੇ ਦੀ ਮਾਫ਼ੀ ਮੰਗਣੀ ਹੈ। ਜੋਬਨ ਕੁਝ ਸੋਚਣ ਤੋਂ ਬਾਅਦ ਕਹਿਣ ਲੱਗੀ, ਤੁਸੀਂ ਇੱਕ ਕੰਮ ਕਰਨਾ, ਮੈਂ ਜਦ ਤੁਹਾਨੂੰ ਇਸ਼ਾਰਾ ਕਰਾਂਗੀ ਤੁਸੀਂ ਗੱਡੀ 'ਚੋਂ ਉਤਰ ਕੇ ਆ ਜਾਣਾ। ਇੰਨਾ ਆਖ ਕੇ ਜੋਬਨ ਗੱਡੀ 'ਚੋਂ ਉਤਰੀ ਤੇ ਜਾ ਕੇ ਜੋਤ ਦੇ ਘਰ ਦਾ ਦਰਵਾਜ਼ਾ ਖੜਕਾਇਆ। ਜੋਤ ਦੀ ਮੰਮੀ ਦਰਵਾਜ਼ਾ ਖੋਲ੍ਹਦੇ ਹੋਏ ਕਹਿਣ ਲੱਗੀ, ਕੌਣ ਹੈ ਤੂੰ ਧੀਏ ਤੇ ਕਿਸ ਨੂੰ ਮਿਲਣਾ ਹੈ? ਜੋਬਨ, ਆਂਟੀ ਜੀ, ਮੈਂ ਜੋਤ ਦੀ ਬਹੁਤ ਪੁਰਾਣੀ ਦੋਸਤ ਹਾਂ। ਅੱਜ ਕਿੰਨੇ ਸਾਲਾਂ ਬਾਅਦ ਪੰਜਾਬ ਆਈ ਹਾਂ। ਪਿੰਡ 'ਚੋਂ ਲੰਘ ਰਹੀ ਸੀ ਤਾਂ ਸੋਚਿਆ ਜੋਤ ਨੂੰ ਵੀ ਮਿਲਦੀ ਜਾਵਾਂ, ਫਿਰ ਪਤਾ ਨਹੀਂ ਕਦ ਮਿਲ ਹੋਊ।
ਚੱਲ ਇਹ ਤਾਂ ਬਹੁਤ ਚੰਗਾ ਕੀਤਾ ਤੂੰ ਧੀਏ, ਆ ਜਾ ਅੰਦਰ ਲੰਘ ਆ। ਜੋਬਨ, ਆਂਟੀ ਜੀ ਇੱਕ ਮਿੰਟ, ਗੱਡੀ 'ਚ ਮੇਰੇ ਹਸਬੈਂਡ ਵੀ ਬੈਠੇ ਆ, ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਉਹਨਾਂ ਨੂੰ ਵੀ ਬੁਲਾ ਲਵਾਂ? ਲੈ ਧੀਏ, ਮੈਨੂੰ ਕਿਉਂ ਕੋਈ ਇਤਰਾਜ਼ ਹੋਊ, ਬੁਲਾ ਲਾ ਪੁੱਤ ਉਸ ਨੂੰ ਵੀ, ਜੋਤ ਦੀ ਮਾਂ ਕਹਿਣ ਲੱਗੀ। ਫਿਰ ਜੋਬਨ ਨੇ ਇਸ਼ਾਰਾ ਕੀਤਾ ਤੇ ਪਾਲਾ ਗੱਡੀ 'ਚੋਂ ਉਤਰ ਕੇ ਕੋਲ ਆਇਆ ਤੇ ਜੋਤ ਦੀ ਮਾਂ ਦੇ ਪੈਰੀਂ ਹੱਥ ਲਾਇਆ ਤੇ ਫਿਰ ਉਹ ਉਹਨਾਂ ਦੋਵਾਂ ਨੂੰ ਅੰਦਰ ਲੈ ਗਈ। ਜੋਤ ਨੀ ਜੋਤ, ਆਹ ਦੇਖ ਧੀਏ, ਤੈਨੂੰ ਕੋਈ ਮਿਲਣ ਆਇਆ ਏ, ਜੋਤ ਦੀ ਮੰਮੀ ਉਸ ਨੂੰ ਆਵਾਜ਼ ਮਾਰਦੇ ਹੋਏ ਕਹਿਣ ਲੱਗੀ। ਜੋਤ ਅੰਦਰੋਂ ਆਉਂਦੀ ਹੋਈ, ਕੌਣ ਆ ਬੇਬੇ? ਜਦ ਉਹ ਬਾਹਰ ਆਈ ਤਾਂ ਅੱਜ ਇੰਨੇ ਸਾਲਾਂ ਬਾਅਦ ਆਪਣੇ ਸਾਹਮਣੇ ਪਾਲੇ ਨੂੰ ਬੈਠਾ ਦੇਖ ਕੇ ਉਹ ਖੁਸ਼ ਹੋ ਗਈ, ਪਰ ਜਦ ਉਸਦੇ ਨਾਲ ਬੈਠੀ ਜੋਬਨ ਨੂੰ ਦੇਖਿਆ ਤਾਂ ਉਸਦੀ ਸਾਰੀ ਖੁਸ਼ੀ ਜਾਂਦੀ ਲੱਗੀ ਤੇ ਉਸਨੇ ਆ ਕੇ ਦੋਵਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਉਹਨਾਂ ਦੇ ਕੋਲ ਬੈਠ ਗਈ। ਜੋਤ ਦੀ ਮੰਮੀ ਕਹਿਣ ਲੱਗੀ, ਧੀਏ ਤੁਸੀਂ ਬੈਠੋ, ਕਰੋ ਗੱਲਾਂ ਬਾਤਾਂ, ਮੈਂ ਡੰਗਰਾਂ ਵੱਲ ਗੇੜਾ ਮਾਰ ਆਵਾਂ। ਫਿਰ ਪਾਲਾ ਕਹਿਣ ਲੱਗਾ, ਜੋਤ ਕਿਵੇਂ ਹੋ? ਜੋਤ, ਹਾਂਜੀ ਵਧੀਆ, ਤੁਸੀਂ ਸੁਣਾਓ? ਪਾਲਾ, ਮੈਂ ਵੀ ਵਧੀਆ, ਤੇ ਇਹਨਾਂ ਨੂੰ ਮਿਲੋ, ਇਹ ਨੇ ਜੋਬਨ, ਮੇਰੀ ਹੋਣ ਵਾਲੀ ਵਾਈਫ। ਪਾਲੇ ਦੀ ਇੰਨੀ ਗੱਲ ਸੁਣ ਕੇ ਜੋਤ ਰੋਣ ਲੱਗ ਪਈ ਤੇ ਜੋਬਨ ਉਸ ਨੂੰ ਚੁੱਪ ਕਰਵਾਉਂਦੀ ਹੋਈ ਕਹਿਣ ਲੱਗੀ, ਜੋਤ ਕੀ ਹੋਇਆ, ਰੋ ਕਿਉਂ ਰਹੀ ਏਂ? ਬਸ ਕਰ ਹੁਣ, ਰੋ ਨਾ, ਜੋ ਹੋਣਾ ਸੀ ਉਹ ਤਾਂ ਹੋ ਗਿਆ। ਜੋਤ, ਮੇਰਾ ਸੁਪਨਾ ਸੀ ਵਿਆਹ ਵਾਲੇ ਜੋੜੇ 'ਚ ਇੱਦਾਂ ਪਾਲੇ ਦੇ ਨਾਲ ਬੈਠਣ ਦਾ, ਪਰ ਉਹ ਪੂਰਾ ਹੀ ਨਹੀਂ ਹੋਇਆ, ਪਰ ਸ਼ਾਇਦ ਇਹ ਕਿਸਮਤ ਨੂੰ ਵੀ ਮਨਜ਼ੂਰ ਨਹੀਂ ਸੀ। ਤੂੰ ਜੋਬਨ ਸੱਚੀ ਬਹੁਤ ਲੱਕੀ ਹੈ, ਤੈਨੂੰ ਇੰਨਾ ਚੰਗਾ ਲਾਈਫ ਪਾਰਟਨਰ ਮਿਲਿਆ ਏ। ਤੈਨੂੰ ਨਹੀਂ ਪਤਾ ਪਾਲੇ, ਮੈਂ ਕਿਵੇਂ ਦਿਨ ਗਿਣ ਗਿਣ ਕੇ ਤੇਰਾ ਇੰਤਜ਼ਾਰ ਕੀਤਾ ਏ ਤੇ ਜਦ ਮੈਨੂੰ ਪਤਾ ਲੱਗਾ ਤੂੰ ਆਪਣੇ ਪਿੰਡ ਆਇਆ ਹੋਇਆ ਏ, ਮੈਂ ਆਪਣੇ ਪੇਕੇ ਪਿੰਡ ਵੀ ਤਾਂ ਹੀ ਆਈ ਸੀ ਕਿ ਸ਼ਾਇਦ ਮੈਂ ਤੈਨੂੰ ਇੱਕ ਆਖਰੀ ਵਾਰੀ ਮਿਲ ਕੇ ਦੇਖ ਸਕਾਂ, ਤੇ ਲੈ ਤੂੰ ਸੱਚੀ ਮੈਨੂੰ ਮਿਲਣ ਆ ਗਿਆ। ਪਾਲਾ, ਜੋਤ ਪਤਾ ਨਹੀਂ ਮੈਨੂੰ ਇਹ ਕਹਿਣਾ ਚਾਹੀਦਾ ਜਾਂ ਨਹੀਂ, ਪਰ ਜੇ ਹੋ ਸਕਿਆ ਤਾਂ ਮੈਨੂੰ ਮਾਫ਼ ਕਰ ਦੀਂ, ਮੈਂ ਤੇਰਾ ਗੁਨਾਹਗਾਰ ਹਾਂ। ਕਿੰਨੇ ਵਾਅਦੇ ਕੀਤੇ ਸੀ ਤੇਰੇ ਨਾਲ ਤੇ ਨਿਭਾਇਆ ਮੇਰੇ ਤੋਂ ਇੱਕ ਵੀ ਨਹੀਂ ਗਿਆ। ਜੋਤ, ਨਹੀਂ ਪਾਲੇ, ਇੱਦਾਂ ਨਾ ਕਹਿ, ਜੋ ਮੇਰੇ ਨਾਲ ਹੋਇਆ ਉਹ ਤਾਂ ਮੈਂ ਕਿਸਮਤ ਦੀ ਖੇਡ ਸਮਝ ਕੇ ਭਾਣਾ ਮੰਨ ਲਿਆ। ਮੇਰੇ ਹਸਬੈਂਡ ਵੀ ਬਹੁਤ ਚੰਗੇ ਨੇ, ਮੈਨੂੰ ਉਹ ਬਹੁਤ ਪਿਆਰ ਕਰਦੇ ਨੇ ਤੇ ਮੈਂ ਹੁਣ ਆਪਣੀ ਲਾਈਫ 'ਚ ਬਹੁਤ ਖੁਸ਼ ਹਾਂ। ਪਰ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਤੂੰ ਮੇਰਾ ਕੁਝ ਬਣ ਕੇ ਦਿਖਾਉਣ ਦਾ ਸੁਪਨਾ ਪੂਰਾ ਕੀਤਾ। ਸੱਚ ਕਹਾਂ ਤਾਂ ਮੈਨੂੰ ਤੇਰੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈ। ਪਾਲਾ, ਜੋਤ ਇੱਕ ਬੇਨਤੀ ਹੈ ਤੇਰੇ ਅੱਗੇ, ਹੱਥ ਜੋੜ ਪਲੀਜ਼, ਰੱਬ ਦਾ ਵਾਸਤਾ ਈ, ਮਨ੍ਹਾ ਨਾ ਕਰੀਂ। ਜੋਤ, ਬੋਲੋ ਕੀ ਕਹਿਣਾ ਏ? ਪਾਲਾ ਆਪਣੇ ਹੱਥ 'ਚ ਪਾਈ ਮੁੰਦਰੀ ਲਾਹ ਕੇ ਜੋਤ ਵੱਲ ਵਧਾਉਂਦੇ ਹੋਏ ਕਹਿਣ ਲੱਗਾ।
ਜੋਤ, ਤੇਰੀ ਦਿੱਤੀ ਇਹ ਨਿਸ਼ਾਨੀ ਮੈਨੂੰ ਰਾਤਾਂ ਨੂੰ ਸੌਣ ਨਹੀਂ ਦਿੰਦੀ। ਤੈਨੂੰ ਨਹੀਂ ਪਤਾ, ਜਿਸ ਦਿਨ ਦੀ ਤੂੰ ਮੈਨੂੰ ਛੱਡ ਕੇ ਗਈ ਏਂ, ਉਸ ਦਿਨ ਦਾ ਮੈਂ ਕਦੇ ਚੈਨ ਨਾਲ ਨਹੀਂ ਸੌਂ ਕੇ ਦੇਖਿਆ। ਜਿਸ ਦਿਨ ਤੂੰ ਮੈਨੂੰ ਜ਼ਿੰਦਗੀ 'ਚ ਅੱਗੇ ਵਧ ਜਾਣ ਦਾ ਕਿਹਾ ਸੀ, ਮੈਂ ਜ਼ਿੰਦਗੀ 'ਚ ਅੱਗੇ ਤਾਂ ਵਧ ਗਿਆ ਹਾਂ, ਪਰ ਮੈਂ ਜਦ ਵੀ ਕਦੇ ਸ਼ੀਸ਼ਾ ਦੇਖਦਾ ਹਾਂ ਤਾਂ ਮੈਨੂੰ ਉਸ ਵਿੱਚ ਤੇਰੇ ਸੁਪਨਿਆਂ ਦਾ ਕਾਤਲ ਨਜ਼ਰ ਆਉਂਦਾ ਹੈ। ਪਲੀਜ਼ ਆਪਣੀ ਇਹ ਨਿਸ਼ਾਨੀ ਆਪਣੇ ਕੋਲ ਰੱਖ ਲੈ। ਮੈਨੂੰ ਹਮੇਸ਼ਾ ਐਵੇਂ ਲੱਗਦਾ ਰਹਿੰਦਾ ਏ ਜਿਵੇਂ ਮੇਰੇ ਦਿਲ 'ਤੇ ਤੇਰੀਆਂ ਯਾਦਾਂ ਦਾ ਬਹੁਤ ਵੱਡਾ ਪੱਥਰ ਰੱਖਿਆ ਹੋਇਆ ਹੈ। ਇਹ ਪੱਥਰ ਹਟਾ ਕੇ ਮੈਨੂੰ ਇਸ ਯਾਦਾਂ ਦੇ ਪਿੰਜਰੇ 'ਚੋਂ ਆਜ਼ਾਦ ਕਰ ਦੇ ਤੇ ਮੈਨੂੰ ਮੇਰੇ ਗੁਨਾਹਾਂ ਦੀ ਮਾਫ਼ੀ ਦੇ ਦੇ। ਇਹੀ ਮੇਰੀ ਤੈਨੂੰ ਹੱਥ ਜੋੜ ਕੇ ਅਰਜ਼ ਹੈ। ਜੋਤ ਨੇ ਪਾਲੇ ਦੀਆਂ ਹੰਝੂ ਭਰੀਆਂ ਅੱਖਾਂ ਵੱਲ ਦੇਖਦੇ ਹੋਏ ਉਸਦੇ ਹੱਥ ਤੋਂ ਆਪਣੀ ਮੁੰਦਰੀ ਚੁੱਕ ਲਈ। ਇੰਨੇ ਨੂੰ ਜੋਤ ਦਾ ਮੁੰਡਾ ਬਾਹਰੋਂ ਭੱਜਦਾ ਹੋਇਆ ਆ ਕੇ ਜੋਤ ਦੇ ਗਲ ਲੱਗ ਗਿਆ ਤੇ ਕਹਿਣ ਲੱਗਾ, ਮੰਮੀ ਮੰਮੀ, ਬਾਹਰ ਉਹ ਆਈਸਕ੍ਰੀਮ ਵਾਲਾ ਭਾਈ ਆਇਆ ਹੈ, ਸਭ ਆਈਸਕ੍ਰੀਮ ਲੈ ਰਹੇ ਨੇ, ਮੈਂ ਵੀ ਲੈਣੀ ਹੈ। ਪਾਲਾ, ਜੋਤ, ਇਹ ਤੇਰਾ ਮੁੰਡਾ ਹੈ? ਜੋਤ, ਹਾਂਜੀ। ਪਾਲਾ, ਇੱਧਰ ਆ ਪੁੱਤ, ਮੈਂ ਤੈਨੂੰ ਆਈਸਕ੍ਰੀਮ ਲੈ ਕੇ ਦਿੰਦਾ ਹਾਂ। ਜੋਤ, ਜਾ ਪੁੱਤ, ਕਹਿ ਕੇ ਉਸਨੂੰ ਪਾਲੇ ਕੋਲ ਭੇਜ ਦਿੱਤਾ ਤੇ ਪਾਲਾ ਉਸਨੂੰ ਚੁੱਕ ਕੇ ਬਾਹਰ ਆਈਸਕ੍ਰੀਮ ਦਿਲਵਾਉਣ ਲਈ ਬਾਹਰ ਲੈ ਆਇਆ। ਫਿਰ ਕੁਝ ਦੇਰ ਬਾਅਦ ਜੋਤ ਤੇ ਜੋਬਨ ਵੀ ਬਾਹਰ ਆਈਆਂ। ਫਿਰ ਪਾਲੇ ਨੇ ਜੋਤ ਦੇ ਮੁੰਡੇ ਨੂੰ ਪਿਆਰ ਦਿੱਤਾ ਤੇ ਕੁਝ ਪੈਸੇ ਦੇ ਕੇ ਕਿਹਾ, ਪੁੱਤ ਲੈ ਫੜ, ਚੀਜ਼ੀ ਖਾ ਲਈਂ ਤੇ ਆਪਣੀ ਮੰਮੀ ਦਾ ਹਮੇਸ਼ਾ ਕਹਿਣਾ ਮੰਨੀਂ, ਉਸ ਨੂੰ ਕਦੇ ਦੁੱਖ ਨਾ ਪਹੁੰਚਾਈਂ। ਫਿਰ ਉਹ ਦੋਵੇਂ ਜੋਤ ਤੋਂ ਵਿਦਾ ਲੈ ਕੇ ਆਪਣੇ ਘਰ ਨੂੰ ਚੱਲ ਪਏ। 2 ਕੁ ਮਹੀਨੇ ਜੋਬਨ ਤੇ ਪਾਲਾ ਪੰਜਾਬ ਰਹੇ ਤੇ ਫਿਰ ਉਹ ਵਾਪਸ ਕੈਨੇਡਾ ਆ ਗਏ ਤੇ ਕੁਝ ਮਹੀਨਿਆਂ ਬਾਅਦ ਪਾਲੇ ਨੇ ਆਪਣੇ ਬੇਬੇ ਬਾਪੂ ਤੇ ਭੈਣ ਨੂੰ ਵੀ ਆਪਣੇ ਕੋਲ ਬੁਲਾ ਲਿਆ। ਫਿਰ ਪਾਲੇ ਤੇ ਜੋਬਨ ਨੇ ਵਿਆਹ ਕਰਵਾ ਲਿਆ। ਅੱਜ ਉਹ ਸਾਰੇ ਆਪਣੀ ਜ਼ਿੰਦਗੀ 'ਚ ਬਹੁਤ ਖੁਸ਼ ਨੇ। ਇਹ ਸੀ ਜੀ ਕਹਾਣੀ ਦਾ ਭਾਗ ਆਖਰੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।